ਦੋਸਤੋ, ਅੱਜ ਪੰਜਾਬ ਦੀ ਧਰਤੀ ਤੇ ਪਖੰਡੀ ਬਾਬਿਆਂ, ਲੁੱਚੇ ਸਾਧਾਂ ਦੀ ਭਰਮਾਰ ਹੈ। ਥਾਂ ਥਾਂ ਤੇ ਇਹਨਾਂ ਨੇ ਆਪਣੇ ਡੇਰੇ ਖੋਲ੍ਹੇ ਹੋਏ, ਜੋ ਲੋਕਾਂ ਨੂੰ ਵਹਿਮਾਂ ਵਿੱਚ ਪਾ ਕੇ ਲੁੱਟ ਰਹੇ ਹਨ। ਇੱਥੇ ਹੀ ਬਸ ਨਹੀਂ, ਕਈ ਭੋਲੇ ਭਾਲੇ ਲੋਕ ਤਾਂ ਇੰਨੇ ਇਹਨਾਂ ਪਖੰਡੀਆਂ ਦੇ ਦਿੱਤੇ ਲਾਲਚਾਂ ਪਿੱਛੇ ਗਰਕ ਹੋ ਜਾਂਦੇ ਕਿ ਆਪਣੀਆਂ ਛੋਟੀਆਂ-ਛੋਟੀਆਂ ਬੱਚੀਆਂ, ਆਪਣੀਆਂ ਨੌਜਵਾਨ ਕੁਆਰੀਆਂ ਕੁੜੀਆਂ ਨੂੰ ਹੀ ਇਹਨਾਂ ਦੇ ਡੇਰਿਆਂ ਵਿੱਚ ਛੱਡ ਆਉਂਦੇ ਹਨ ਤੇ ਇਹ ਬਾਬੇ ਇਹਨਾਂ ਬੱਚੀਆਂ ਨਾਲ ਜੋ ਜੋ ਕੁਕਰਮ ਕਰਦੇ ਹਨ, ਉਹ ਕਿਸੇ ਤੋਂ ਵੀ ਲੁਕੇ ਛਿਪੇ ਨਹੀਂ। ਕਤਲ, ਬਲਾਤਕਾਰ, ਜਬਰ ਜਨਾਹ ਵਰਗੇ ਹਜ਼ਾਰਾਂ ਮਾਮਲੇ ਹਨ ਜੋ ਜ਼ੁਲਮ ਇਹਨਾਂ ਪਖੰਡੀ ਸਾਧਾਂ ਵੱਲੋਂ ਆਪਣੇ ਡੇਰੇ ਵਿੱਚ ਰਹਿੰਦੀਆਂ ਮਾਸੂਮ ਬੱਚੀਆਂ ਤੇ ਔਰਤਾਂ ਨਾਲ ਕੀਤੇ ਗਏ। ਅਜਿਹਾ ਹੀ ਇੱਕ ਡੇਰਾ ਪੰਜਾਬ ਦੇ ਪਟਿਆਲੇ ਜ਼ਿਲ੍ਹੇ ਦੇ ਰਾਜਪੁਰਾ ਵਿੱਚ ਸੀ, ਜਿੱਥੇ ਇੱਕ ਪਖੰਡੀ ਬਾਬਾ ਲੋਕਾਂ ਨੂੰ ਵਹਿਮਾਂ ਵਿੱਚ ਪਾ ਕੇ ਲੁੱਟਦਾ ਸੀ। ਹੁੰਦਾ ਕੀ ਹੈ ਕਿ ਇਸ ਡੇਰੇ ਵਿੱਚ ਸਾਧੂ ਦਾ ਇੱਕ ਭਗਤ, ਜੋ ਕਿ ਫਿਰੋਜ਼ਪੁਰ ਦਾ ਰਹਿਣ ਵਾਲਾ ਹੁੰਦਾ, ਉਹ ਆਪਣੀ ਬਾਰਾਂ ਸਾਲਾਂ ਦੀ ਇੱਕ ਲੜਕੀ ਨੂੰ ਡੇਰੇ ਵਿੱਚ ਛੱਡ ਜਾਂਦਾ ਤੇ ਫਿਰ ਇਹ ਪਖੰਡੀ ਜੋ ਜੋ ਜ਼ੁਲਮ ਉਸ ਬੱਚੀ ਤੇ ਕਰਦਾ, ਉਸ ਨੂੰ ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਦਿਲ ਕੰਬਾਊ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਇਹ ਸ਼ਰਮਨਾਕ ਸੱਚੀ ਘਟਨਾ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਸ਼ਹਿਰ ਰਾਜਪੁਰਾ ਦੇ ਨਜ਼ਦੀਕ ਵਾਪਰੀ। ਡੀਜੀਪੀ punjab ਕੋਲ ਪਹੁੰਚੀ ਸ਼ਿਕਾਇਤ ਮੁਤਾਬਕ ਇੱਕ ਬੱਚੀ ਬਿਆਨ ਕਰਦੀ ਹੈ ਕਿ ਉਹ ਮਹਿਜ ਬਾਰਾਂ ਸਾਲਾਂ ਦੀ ਸੀ ਜਦੋਂ ਉਸਦੇ ਮਾਂ-ਬਾਪ ਉਸ ਨੂੰ ਰਾਜਪੁਰਾ ਦੇ ਨੇੜੇ ਇੱਕ ਆਸ਼ਰਮ ਵਿੱਚ ਇੱਕ ਬਾਬੇ ਕੋਲ ਛੱਡ ਗਏ। ਇਸ ਬੱਚੀ ਦਾ ਪਰਿਵਾਰ ਫਿਰੋਜ਼ਪੁਰ ਜ਼ਿਲ੍ਹੇ ਦੇ ਜੀਰੇ ਹਲਕੇ ਦੇ ਇੱਕ ਪਿੰਡ ਦਾ ਰਹਿਣ ਵਾਲਾ ਸੀ। ਇਸ ਵੀਡੀਓ ਵਿੱਚ ਅਸੀਂ ਲੜਕੀ ਦੀ ਪਹਿਚਾਣ ਗੁਪਤ ਰੱਖ ਰਹੇ ਹਾਂ, ਕਿਉਂਕਿ ਅਜਿਹਾ ਕਰਨਾ ਕਾਨੂੰਨਨ ਅਪਰਾਧ ਹੈ। ਇਹ ਛੋਟੀ ਬੱਚੀ ਅੱਗੇ ਲਿਖਦੀ ਹੈ ਕਿ ਡੇਰੇ ਪਹੁੰਚਣ ਤੋਂ ਪਹਿਲਾਂ ਇਹ ਪਖੰਡੀ ਬਾਬਾ ਸਾਡਾ ਭਲਾ ਕਰਨ ਦੇ ਸਬਜ਼ਬਾਗ ਦਿਖਾ ਕੇ ਪਹਿਲਾਂ ਸਾਡੇ ਘਰ ਆਇਆ ਤੇ ਰਾਤ ਨੂੰ ਮੈਨੂੰ ਆਪਣੇ ਕਮਰੇ ਵਿੱਚ ਬੁਲਾ ਕੇ ਪਿਛਲਾ ਜਨਮ ਦਿਖਾਉਣ ਦੇ ਬਹਾਨੇ ਮੈਨੂੰ ਆਪਣੇ ਗਲੇ ਨਾਲ ਲਗਾ ਲੈਂਦਾ। ਫਿਰ ਅੱਗੇ ਬਾਰਾਂ ਸਾਲ ਦੀ ਕੁੜੀ ਨਾਲ ਕੀ ਵਾਪਰਿਆ ਹੋਊ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਪੁਲਿਸ ਨੂੰ ਦਿੱਤੀ ਸ਼ਿਕਾਇਤ ਮੁਤਾਬਕ ਸਵੇਰੇ ਦਿਨ ਚੜ੍ਹੇ ਤੋਂ ਉਹ ਲੜਕੀ ਬਹੁਤ ਡਰ ਰਹੀ ਸੀ ਤੇ ਬਾਬਾ ਉਸ ਲੜਕੀ ਦੇ ਪਿਤਾ ਨੂੰ ਕਹਿੰਦਾ ਕਿ ਤੁਹਾਡੀ ਬੇਟੀ ਤੇ ਭੂਤਾਂ ਪ੍ਰੇਤਾਂ ਦਾ ਸਾਇਆ ਏ, ਇਸ ਨੂੰ ਥੋੜ੍ਹੇ ਦਿਨ ਮੇਰੇ ਨਾਲ ਰਹਿਣ ਦਿਓ, ਮੈਂ ਇਸ ਨੂੰ ਆਪਣੀ ਬੇਟੀ ਬਣਾ ਕੇ ਰੱਖਾਂਗਾ ਤੇ ਦਿਨਾਂ ਵਿੱਚ ਹੀ ਠੀਕ ਕਰ ਦੇਵਾਂਗਾ। ਇਹ ਵਿਸ਼ਵਾਸ ਦਿਵਾ ਕੇ ਉਹ ਬਾਬਾ ਉਸ ਬੱਚੀ ਨੂੰ ਆਪਣੇ ਨਾਲ ਆਪਣੇ ਆਸ਼ਰਮ ਵਿੱਚ ਲੈ ਗਿਆ ਤੇ ਨਾਲ ਹੀ ਉਸ ਨੂੰ ਕਿਹਾ ਕਿ ਮੈਂ ਤੈਨੂੰ ਜਿਵੇਂ ਕਹਾਂਗਾ ਤੂੰ ਉਵੇਂ ਹੀ ਕਰਨਾ ਏ। ਰਾਤ ਨੂੰ ਉਹ ਸਾਧ ਉਸ ਬੱਚੀ ਨੂੰ ਕੋਈ ਨਸ਼ੀਲੀ ਦਵਾਈ ਖਵਾਉਂਦਾ ਏ ਤੇ ਉਸ ਨੂੰ ਆਪਣੇ ਨਾਲ ਹੀ ਪਾ ਲੈਂਦਾ। ਇਸ ਤੋਂ ਅੱਗੇ ਪੂਰੀ ਰਾਤ ਦੀ ਕਹਾਣੀ ਸਾਨੂੰ ਸੁਣਾਉਂਦਿਆਂ ਨੂੰ ਵੀ ਰੋਂਗਟੇ ਖੜ੍ਹੇ ਹੁੰਦੇ ਕਿ ਕੋਈ ਆਪਣੇ ਆਪ ਨੂੰ ਬਾਬਾ ਕਹਾਉਣ ਵਾਲਾ ਮਨੁੱਖ ਕਿਸੇ ਛੋਟੀ ਜਿਹੀ ਬੱਚੀ ਦੇ ਨਾਲ ਅਜਿਹਾ ਕੁਝ ਵੀ ਕਰ ਸਕਦਾ ਹੈ। ਸ਼ਿਕਾਇਤ ਵਿੱਚ ਬੱਚੀ ਦੱਸਦੀ ਹੈ ਕਿ ਜਦੋਂ ਉਹ ਸਵੇਰੇ ਉੱਠੀ ਤਾਂ ਉਹ ਖੂਨ ਦੇ ਨਾਲ ਲੱਥ-ਪੱਥ ਸੀ, ਪਰ ਡਰ ਦੇ ਮਾਰੇ ਉਸਨੇ ਕਿਸੇ ਨੂੰ ਕੁਝ ਨਾ ਦੱਸਿਆ। ਇਸ ਤੋਂ ਬਾਅਦ ਇੱਕ ਦਿਨ ਬਾਬੇ ਨੇ ਉਸ ਨੂੰ ਇੱਕ ਜਲ ਪੀਣ ਵਾਸਤੇ ਦਿੱਤਾ, ਜਿਸ ਨੂੰ ਪੀ ਕੇ ਉਹ ਲੜਕੀ ਬੇਹੋਸ਼ ਹੋਣ ਲੱਗੀ ਤੇ ਉਹ ਦਰਿੰਦੇ ਨੇ ਫਿਰ ਉਸ ਬੱਚੀ ਦੇ ਨਾਲ ਦਰਿੰਦਗੀ ਕਰਨ ਦੀ ਕੋਸ਼ਿਸ਼ ਕੀਤੀ। ਬੱਚੀ ਮੁਤਾਬਕ ਉਹ ਜ਼ੋਰ-ਜ਼ੋਰ ਨਾਲ ਚਿੱਲਾ ਰਹੀ ਸੀ ਤੇ ਦਰਦ ਵਿੱਚ ਤੜਫ ਰਹੀ ਸੀ।
ਉੱਤੋਂ ਉਹ ਸਾਧ ਕਹਿ ਰਿਹਾ ਸੀ ਕਿ ਮੈਂ ਇਸੇ ਤਰੀਕੇ ਦੇ ਨਾਲ ਤੇਰਾ ਇਲਾਜ ਹੀ ਕਰ ਰਿਹਾ ਹਾਂ, ਜੇ ਤੂੰ ਕਿਸੇ ਨੂੰ ਕੁਝ ਦੱਸੇਂਗੀ ਤਾਂ ਗੁਰੂ ਤੇਰੇ ਤੋਂ ਰੁੱਸ ਜਾਵੇਗਾ ਤੇ ਤੇਰੀ ਜ਼ਿੰਦਗੀ ਦੁੱਖਾਂ ਨਾਲ ਭਰ ਜਾਵੇਗੀ। ਮੇਰੇ ਤੋਂ ਜ਼ਿਆਦਾ ਤੰਤਰ ਮੰਤਰ ਵਿੱਦਿਆ ਕੋਈ ਨਹੀਂ ਜਾਣਦਾ ਤੇ ਮੈਂ ਸਭ ਤੋਂ ਵੱਡਾ ਤਾਂਤਰਿਕ ਹਾਂ। ਬੱਚੀ ਮੁਤਾਬਕ ਉਹ ਆਸ਼ਰਮ ਦੇ ਮੁਖੀ ਤੋਂ ਇੰਨਾ ਡਰ ਗਈ ਸੀ ਕਿ ਉਸ ਦਾ ਪਿਸ਼ਾਬ ਵੀ ਬੈੱਡ ਤੇ ਨਿਕਲ ਜਾਂਦਾ ਸੀ। ਇਹ ਵੇਖ ਉਹ ਸਾਧ ਲੜਕੀ ਨੂੰ ਕਹਿੰਦਾ ਕਿ ਤੈਨੂੰ ਜਿੰਨ ਚੁੰਬੜੇ ਹੋਏ ਹਨ, ਤੂੰ ਇਹਨਾਂ ਨੂੰ ਰੋਕ ਨਹੀਂ ਸਕਦੀ, ਕੁਝ ਹੀ ਸਮੇਂ ਵਿੱਚ ਤੇਰੀ ਮੌਤ ਹੋ ਜਾਵੇਗੀ। ਇਹ ਗੱਲਾਂ ਸੁਣ ਉਹ ਬੱਚੀ ਹੋਰ ਵੀ ਜ਼ਿਆਦਾ ਡਰ ਗਈ ਤੇ ਡਰਦੀ ਮਾਰੀ ਕਹਿਣ ਲੱਗੀ ਕਿ ਬਾਬਾ ਜੀ, ਤੁਸੀਂ ਜਿਵੇਂ ਕਹੋਗੇ ਮੈਂ ਉਸੇ ਤਰ੍ਹਾਂ ਹੀ ਕਰਾਂਗੀ। ਇਸ ਤਰ੍ਹਾਂ ਉਸ ਪਖੰਡੀ ਸਾਧ ਨੇ ਡਰਾ ਧਮਕਾ ਕੇ ਉਸ ਲੜਕੀ ਨੂੰ ਬਚਪਨ ਤੋਂ ਹੀ ਆਪਣੇ ਵੱਸ ਵਿੱਚ ਕਰਕੇ ਨਸ਼ੀਲੀਆਂ ਦਵਾਈਆਂ ਖਵਾ ਕੇ ਅਣਗਿਣਤ ਵਾਰ ਉਸ ਨਾਲ ਜਬਰ ਜਨਾਹ ਕੀਤਾ ਅਤੇ ਗੈਰ ਕੁਦਰਤੀ ਤਰੀਕੇ ਨਾਲ ਵੀ ਜ਼ਬਰਦਸਤੀ ਕੀਤੀ। ਲੜਕੀ ਨੇ ਕਿਹਾ ਕਿ ਉਸ ਦੇ ਗਰਭਵਤੀ ਹੋਣ ਤੇ ਦਵਾਈਆਂ ਖਵਾ ਖਵਾ ਵਾਰ-ਵਾਰ ਉਸ ਦਾ ਗਰਭਪਾਤ ਕਰਵਾ ਦਿੱਤਾ ਜਾਂਦਾ। ਜੇਕਰ ਲੜਕੀ ਕਿਸੇ ਗੱਲ ਨੂੰ ਮਨ੍ਹਾ ਕਰਦੀ ਜਾਂ ਫਿਰ ਉਸ ਨੂੰ ਗੁੱਸਾ ਆਉਂਦਾ ਤਾਂ ਉਹ ਸਾਧ ਕਹਿੰਦਾ ਕਿ ਇਹ ਗੁੱਸਾ ਤੂੰ ਨਹੀਂ ਕਰ ਰਹੀ, ਤੇਰੇ ਅੰਦਰਲਾ ਸ਼ੈਤਾਨ ਕਰ ਰਿਹਾ ਹੈ ਤੇ ਜ਼ਬਰਦਸਤੀ ਉਸ ਦੇ ਮੂੰਹ ਤੇ ਹੱਥ ਰੱਖ ਕੇ ਉਸ ਦਾ ਕਿੰਨਾ ਕਿੰਨਾ ਸਮਾਂ ਸਾਹ ਹੀ ਬੰਦ ਕਰ ਦਿੱਤਾ ਜਾਂਦਾ। ਨਾਲ ਹੀ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਕਿ ਤੇਰਾ ਜੀਵਨ ਹੁਣ ਬਸ ਮੇਰੇ ਜੋਗਾ ਹੈ, ਹੁਣ ਤੂੰ ਕਿਸੇ ਪਾਸੇ ਜੋਗੀ ਨਹੀਂ ਰਹੀ, ਹੁਣ ਤੂੰ ਕਦੇ ਵੀ ਇੱਥੋਂ ਨਿਕਲਣ ਦੀ ਜੁਰਤ ਨਹੀਂ ਕਰ ਸਕਦੀ ਤੇ ਨਾ ਹੀ ਕਿਸੇ ਨੂੰ ਕੁਝ ਦੱਸਣ ਦੀ ਹਿੰਮਤ ਕਰੇਂਗੀ। ਉਹ ਦਰਿੰਦਾ ਸਾਧ ਉਸ ਲੜਕੀ ਤੇ ਥੁੱਕਦਾ, ਉਸ ਦੇ ਸਰੀਰ ਨੂੰ ਨੋਚਦਾ। ਇਹ ਸਭ ਅਣਮਨੁੱਖੀ ਹਰਕਤਾਂ ਕਰਦਿਆਂ ਬਾਬਾ ਆਪਣੇ ਫੋਨ ਵਿੱਚ ਇਸ ਦੀਆਂ ਵੀਡੀਓ ਬਣਾਉਣ ਲੱਗ ਪਿਆ। ਜੇ ਉਹ ਲੜਕੀ ਇਸ ਤੋਂ ਦੁਖੀ ਹੋ ਕੇ ਮਨ੍ਹਾ ਕਰਦੀ ਤਾਂ ਉਸ ਨੂੰ ਸਖਤ ਸਜ਼ਾਵਾਂ ਮਿਲਦੀਆਂ। ਮਿਸਾਲ ਦੇ ਤੌਰ ਤੇ ਜਿਵੇਂ ਆਸ਼ਰਮ ਵਿੱਚ ਉਸ ਨੂੰ ਨਮਕ ਅਤੇ ਲਾਲ ਮਿਰਚਾਂ ਦੀ ਭਰੀ ਇੱਕ ਕਟੋਰੀ ਖਾਣ ਲਈ ਜ਼ਬਰਦਸਤੀ ਕੀਤੀ ਜਾਂਦੀ। ਬੱਚੀ ਦੇ ਮਾਂ-ਬਾਪ ਨੂੰ ਬਾਬੇ ਨੇ ਪੂਰੀ ਤਰ੍ਹਾਂ ਗੁੰਮਰਾਹ ਕਰੀ ਰੱਖਿਆ। ਡੇਰੇ ਵਿੱਚ ਉਸਨੇ ਬਹੁਤ ਸਾਰੇ ਕਮਰੇ ਬਣਾਏ ਹੋਏ ਸਨ। ਆਪ ਉਹ ਖੁਦ ਇੱਕ ਅਲੱਗ ਕਮਰੇ ਵਿੱਚ ਰਹਿੰਦਾ ਸੀ ਤੇ ਉੱਥੇ ਹੀ ਆਪਣੇ ਨਵੇਂ ਚੇਲਿਆਂ ਨੂੰ ਮਿਲਦਾ ਸੀ। ਉਸ ਲੜਕੀ ਨੂੰ ਸਭ ਤੋਂ ਵੱਖਰੀ ਇੱਕ ਭੋਰੇ ਵਿੱਚ ਰੱਖਿਆ ਹੋਇਆ ਸੀ। ਬਾਬਾ ਉਸ ਨੂੰ ਆਪਣੇ ਗੁਲਾਮਾਂ ਵਾਂਗ ਰੱਖਦਾ ਸੀ ਤੇ ਲੋਕਾਂ ਨੂੰ ਕਹਿੰਦਾ ਸੀ ਕਿ ਇਹ ਮੇਰੀ ਪਰਮ ਭਗਤ ਹੈ। ਸ਼ਿਕਾਇਤ ਵਿੱਚ ਲੜਕੀ ਨੇ ਕਿਹਾ ਕਿ ਬਾਬੇ ਨੇ ਆਪਣੇ ਨਵੇਂ ਭਗਤਾਂ ਨੂੰ ਭਰਮਾਉਣਾ ਸ਼ੁਰੂ ਕਰ ਦਿੱਤਾ ਕਿ ਵੇਖੋ, ਮੈਂ ਇੱਕ ਪਿੰਡੋਂ ਆਈ ਕੁੜੀ ਦਾ ਜੀਵਨ ਸਵਾਰ ਦਿੱਤਾ ਹੈ, ਤੁਸੀਂ ਵੀ ਆਪਣੀਆਂ ਬੱਚੀਆਂ ਇੱਥੇ ਡੇਰੇ ਵਿੱਚ ਛੱਡ ਕੇ ਜਾਓ ਤੇ ਉਹਨਾਂ ਦਾ ਮੈਂ ਜੀਵਨ ਸਵਾਰਾਂਗਾ। ਤੇ ਬਾਬੇ ਦੀਆਂ ਗੱਲਾਂ ਵਿੱਚ ਆ ਕੇ ਲੋਕਾਂ ਨੇ ਆਪਣੀਆਂ ਕੁਆਰੀਆਂ ਕੁੜੀਆਂ ਡੇਰੇ ਵਿੱਚ ਛੱਡਣੀਆਂ ਸ਼ੁਰੂ ਵੀ ਕਰ ਦਿੱਤੀਆਂ ਸਨ। ਆਪਣੇ ਨਾਲ ਹੋਏ ਜ਼ੁਲਮਾਂ ਦੀ ਕਹਾਣੀ ਨੂੰ ਜਾਰੀ ਰੱਖਦੇ ਹੋਏ ਇਹ ਲੜਕੀ ਲਿਖਦੀ ਹੈ ਕਿ ਕਈ ਵਾਰ ਬਾਬਾ ਉਸਦੇ ਦੋਨੋਂ ਹੱਥ ਅਤੇ ਪੈਰ ਚੁੰਨੀਆਂ ਨਾਲ ਬੈੱਡ ਦੇ ਚਾਰੋਂ ਸਾਈਡ ਬੰਨ੍ਹ ਕੇ ਉਲਟਾ ਲਟਾ ਦਿੰਦਾ ਸੀ ਤੇ ਜੇਕਰ ਉਹ ਚੀਕਦੀ ਤਾਂ ਇੱਕ ਚੁੰਨੀ ਉਸਦੇ ਮੂੰਹ ਵਿੱਚ ਤੁੰਨ ਦਿੱਤੀ ਜਾਂਦੀ। ਵਾਰ-ਵਾਰ ਇੱਕੋ ਜਗ੍ਹਾ ਸੱਟਾਂ ਵੱਜਣ ਕਾਰਨ ਉਸ ਦੀ ਚਮੜੀ ਤੇ ਬਣੇ ਜ਼ਖਮਾਂ ਵਿੱਚੋਂ ਖੂਨ ਰਿਸਣਾ ਸ਼ੁਰੂ ਹੋ ਗਿਆ। ਬਾਬਾ ਨਾਲ-ਨਾਲ ਉਸ ਦੀ ਵੀਡੀਓ ਵੀ ਬਣਾਉਂਦਾ। ਇੰਨਾ ਹੀ ਨਹੀਂ, ਲੜਕੀ ਨੂੰ ਬੰਨ੍ਹ ਕੇ ਉਸ ਦੀਆਂ ਪੁੜਪੜੀਆਂ, ਉਸ ਦੀਆਂ ਛਾਤੀਆਂ ਅਤੇ ਗੁਪਤ ਅੰਗਾਂ ਤੇ ਕਰੰਟ ਲਗਾਇਆ ਗਿਆ।
ਨਾਲ ਹੀ ਕਿਹਾ ਗਿਆ ਕਿ ਤੂੰ ਹੁਣ ਜ਼ਿਆਦਾ ਬੋਲਦੀ ਹੈ ਤੇ ਉਸਦੇ ਬੁੱਲ੍ਹਾਂ ਤੇ ਵੀ ਕਰੰਟ ਲਗਾ ਦਿੱਤਾ ਗਿਆ ਤੇ ਬੋਲਿਆ ਕਿ ਅੱਜ ਤੋਂ ਹੁਣ ਤੂੰ ਜ਼ਿਆਦਾ ਦਿਮਾਗ ਨਹੀਂ ਚਲਾਏਂਗੀ। ਜ਼ੁਲਮ ਇੱਥੇ ਹੀ ਖਤਮ ਨਹੀਂ ਹੋਏ, ਫਿਰ ਉਹ ਬਾਬਾ ਰਸੋਈ ਵਿੱਚੋਂ ਲਾਲ ਮਿਰਚਾਂ ਲੈ ਆਇਆ ਤੇ ਉਸ ਲੜਕੀ ਦੇ ਗੁਪਤ ਅੰਗਾਂ ਵਿੱਚ ਪਾ ਦਿੱਤੀਆਂ ਗਈਆਂ। ਨਾਲ ਹੀ ਉਸ ਨੂੰ ਧਮਕੀ ਦਿੱਤੀ ਕਿ ਜੇਕਰ ਤੂੰ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੀਆਂ ਵੀਡੀਓ ਵਾਇਰਲ ਕਰ ਦੇਵਾਂਗਾ ਤੇ ਆਪਣੀਆਂ ਤਾਂਤਰਿਕ ਸ਼ਕਤੀਆਂ ਦੇ ਨਾਲ ਤੇਰੇ ਪੂਰੇ ਪਰਿਵਾਰ ਨੂੰ ਖਤਮ ਕਰ ਦੇਵਾਂਗਾ। ਲੜਕੀ ਬਹੁਤ ਜ਼ਿਆਦਾ ਡਰ ਗਈ ਤੇ ਉਸ ਦਿਨ ਤੋਂ ਬਾਅਦ ਉਸਨੇ ਕੁਝ ਵੀ ਬੋਲਣ ਦੀ ਹਿੰਮਤ ਨਾ ਕੀਤੀ। ਪਰ ਦੂਜੇ ਪਾਸੇ ਬਾਬੇ ਦੇ ਜ਼ੁਲਮ ਘੱਟ ਹੋਣ ਦੀ ਬਜਾਏ ਵੱਧਦੇ ਹੀ ਗਏ। ਉਹ ਉਸ ਤੇ ਪਿਸ਼ਾਬ ਕਰਦਾ ਤੇ ਕਹਿੰਦਾ ਕਿ ਇਸ ਨੂੰ ਪ੍ਰਸਾਦ ਸਮਝ ਕੇ ਪੀ, ਤੇਰੇ ਚੋਂ ਚੰਦਨ ਦੀ ਖੁਸ਼ਬੂ ਆਵੇਗੀ। ਲੜਕੀ ਅੱਗੇ ਬਿਆਨ ਕਰਦੀ ਹੈ ਕਿ ਬਾਬੇ ਦੇ ਮੁੰਡੇ ਨੇ ਵੀ ਉਸ ਨਾਲ ਅਤੇ ਡੇਰੇ ਵਿੱਚ ਆਉਣ ਵਾਲੀਆਂ ਹੋਰ ਬੱਚੀਆਂ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਮੈਨੂੰ ਦੁਖੀ ਵੇਖ ਕੇ ਮਾਂ-ਬਾਪ ਨੇ ਇਸ ਦਾ ਕਾਰਨ ਪੁੱਛਿਆ ਤਾਂ ਲੜਕੀ ਨੇ ਕਿਹਾ ਕਿ ਮੈਨੂੰ ਕੁਝ ਦਿਨ ਤੁਸੀਂ ਆਪਣੇ ਨਾਲ ਲੈ ਚੱਲੋ। ਘਰ ਵਿੱਚ ਕੁਝ ਸਮਾਂ ਰਹਿਣ ਤੋਂ ਬਾਅਦ ਉਸ ਨੂੰ ਹੌਸਲਾ ਮਿਲਿਆ, ਪਰ ਪਿੱਛੋਂ ਬਾਬੇ ਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਤੇਰੀਆਂ ਸਾਰੀਆਂ ਵੀਡੀਓ ਸਾਡੇ ਕੋਲ ਹਨ, ਜੇ ਤੂੰ ਕਿਸੇ ਨੂੰ ਕੁਝ ਦੱਸਿਆ ਜਾਂ ਤੂੰ ਵਾਪਸ ਨਾ ਆਈ ਤਾਂ ਅਸੀਂ ਤੈਨੂੰ ਜਾਨੋਂ ਮਾਰ ਦੇਵਾਂਗੇ। ਇਸ ਲੜਕੀ ਨੇ ਸ਼ਿਕਾਇਤ ਵਿੱਚ ਦੱਸਿਆ ਕਿ ਉਸਨੇ ਹੌਸਲਾ ਕਰਕੇ ਬਚਪਨ ਤੋਂ ਹੁੰਦੀਆਂ ਉਸ ਨਾਲ ਜੱਗੋ ਤੇਰ੍ਹਵੀਆਂ ਅਣਮਨੁੱਖੀ ਜ਼ੁਲਮਾਂ ਬਾਰੇ ਦੱਸਿਆ। ਇਸ ਤੋਂ ਬਾਅਦ ਫਿਰ ਪੁਲਿਸ ਨੇ ਪਰਚਾ ਦਰਜ ਕੀਤਾ। ਦੋਸਤੋ, ਇਹ ਜ਼ੁਲਮਾਂ ਭਰੀ ਕਹਾਣੀ ਦੇਖ ਅਤੇ ਸੁਣਨ ਤੋਂ ਬਾਅਦ ਵੀ ਜੇਕਰ ਤੁਸੀਂ ਡੇਰਿਆਂ ਵਿੱਚ ਆਪਣੀਆਂ ਧੀਆਂ ਭੈਣਾਂ ਨੂੰ ਸੁਰੱਖਿਅਤ ਮੰਨਦੇ ਹੋ ਤਾਂ ਇੱਕ ਵਾਰ ਦੁਬਾਰਾ ਸੋਚ ਲਵੋ। ਜੇ ਅੱਜ ਇਹ ਇੰਨੇ ਜ਼ੁਲਮ ਇਸ ਬੱਚੀ ਦੇ ਨਾਲ ਹੋਏ ਤਾਂ ਕੱਲ੍ਹ ਨੂੰ ਇਹ ਕਿਸੇ ਨਾਲ ਵੀ ਹੋ ਸਕਦੇ ਹਨ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਇੱਕ ਜ਼ੁਲਮੀ ਦਰਿੰਦੇ ਵੱਲੋਂ ਇੱਕ ਛੋਟੀ ਜਿਹੀ ਬੱਚੀ ਨਾਲ ਕੀਤੇ ਅਣਮਨੁੱਖੀ ਵਰਤਾਰੇ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।